ਸਤਿ ਸ਼੍ਰੀ ਅਕਾਲ ਸਾਰੇ ਅਧਿਆਪਕ ਸਾਥੀਆਂ ਨੂੰ। ਸਾਥੀਓ, ਇੱਕ ਵਾਰੀ ਫਿਰ ਵਾਪਸ ਹਾਂ ਜੀ ਆਪਣੇ YouTube channel 'ਤੇ। ਇੱਕ ਅਪਡੇਟ ਆਈ ਸੀ, ਇੱਕ ਲੈਟਰ ਆਈ ਹੈ ਹੁਣੇ। ਮੈਂ ਸੋਚਿਆ ਪਹਿਲੇ ਉਹਨੂੰ ਡਿਸਕਸ ਕਰ ਲਈਏ ਤੁਹਾਡੇ ਨਾਲ, ਆਪਣੀ ਸੀਰੀਜ਼ ਵੀ ਕੰਟੀਨਿਊ ਰਹੇਗੀ ਇਹਦੇ ਨਾਲ ਦੀ ਨਾਲ। ਸਾਥੀਓ, ਇਹ ਲੈਟਰ ਜਿਹੜੀ ਆ ਇਹ DPI secondary ਵੱਲੋਂ ਜਾਰੀ ਹੋਈ ਹੈ ਹੁਣੇ। ਅੱਜ ਦੀ ਤਰੀਕ 'ਚ ਲੈਟਰ ਜਾਰੀ ਹੋਈ ਹੈ, ਤੁਸੀਂ ਤਰੀਕ ਦੇਖ ਸਕਦੇ ਹੋ। ਫਿਲਹਾਲ ਕਿਸੇ ਵੀ ਗਰੁੱਪ ਦੇ ਵਿੱਚ ਲੈਟਰ ਨਹੀਂ ਆ। ਕਿੰਨਾਂ ਦੀ ਲੈਟਰ ਹੈ ਜੀ? ਇਮਰਾਨ ਹੁਸੈਨ ਹੋਣਾ ਦੀ ਲੈਟਰ ਆ। ਆਹ ਇਹਨਾਂ ਦਾ ਰਿਟ ਨੰਬਰ ਆ, CM number ਆ, ਆਹ ਕੰਟੈਂਪਟ ਨੰਬਰ ਆ ਜੀ। ਇਮਰਾਨ ਹੁਸੈਨ ਕੌਣ ਨੇ, ਜਿਹੜੇ ਤੁਹਾਡੇ ਚੋਂ ਨਹੀਂ ਜਾਣਦੇ? 3704 ਅਧਿਆਪਕ ਸਾਥੀ ਨੇ ਜੀ, Master cader. ਫਿਲਹਾਲ ਇਹ ਫਿਫਥ ਪੇ ਕਮਿਸ਼ਨ 'ਚ ਸੈਲਰੀ ਲੈ ਰਹੇ ਨੇ। ਇਹਨਾਂ ਦੇ Speaking Orders ਸਾਥੀਓ ਜਾਰੀ ਹੋ ਚੁੱਕੇ ਨੇ ਪਹਿਲੋਂ। ਦਿੱਕਤ ਕੀ ਆ, ਅਸੀਂ ਕੁਝ ਦਿਨ ਪਹਿਲਾਂ ਹੀ ਹਾਈਲਾਈਟ ਕੀਤਾ ਸੀਗਾ ਕਿ ਡਿਪਾਰਟਮੈਂਟ ਜਿਹੜਾ ਆ ਉਹ 30/7, 30/10 ਦੇ ਲੈਟਰ ਨੂੰ ਲੈ ਕੇ, 30/10/25 ਵਾਲੇ ਲੈਟਰ ਨੂੰ ਲੈ ਕੇ ਤੁਹਾਡੇ Speaking Order revise ਕਰ ਸਕਦਾ ਹੈ। ਕਿਉਂ ਰਿਵਾਈਜ਼ ਕਰ ਸਕਦਾ ਹੈ? ਕਿਉਂਕਿ 30/10 ਵਾਲਾ ਲੈਟਰ ਵੈਸੇ ਅਸੀਂ ਇਲੈਬੋਰੇਟ ਕਰਾਂਗੇ, ਬਟ ਮੈਂ ਮੋਟੀ ਮੋਟੀ ਗੱਲ ਤੁਹਾਨੂੰ ਦੱਸ ਦਿੰਦਾ। ਉਹਦੇ 'ਚ ਕੀ ਆ ਕਿ ਜਿਨ੍ਹਾਂ ਸਾਥੀਆਂ ਦੀ ਤਨਖਾਹ 7th ਨਾਲੋਂ ਘੱਟ ਰਹੀ ਆ, ਕਾਹਦੇ 'ਚ? ਫਿਫਥ 'ਚ, ਅਤੇ ਉਹਨਾਂ 'ਤੇ ਸੌਰਵ ਸ਼ਰਮਾ ਲਾਗੂ ਨਹੀਂ ਹੁੰਦਾ, ਉਹ ਦੁਬਾਰਾ 7th ਦੇ ਵਿੱਚ ਹੀ ਉਹਨਾਂ ਦੀ ਫਿਕਸੇਸ਼ਨ ਕੀਤੀ ਜਾਵੇ। ਨਾਲ ਦੀ ਨਾਲ ਅਸੀਂ ਇਹ ਦੱਸਿਆ ਸੀਗਾ, ਇਨ ਕੇਸ ਜੇ ਡਿਪਾਰਟਮੈਂਟ ਇਵੇਂ ਕਰਦਾ ਆ ਤੇ ਤੁਹਾਨੂੰ ਇੱਕ ਨਿੱਜੀ ਸੁਣਵਾਈ ਦਾ ਮੌਕਾ ਦਿੱਤਾ ਜਾਊਗਾ, ਅਤੇ ਇਹੀ ਨਿੱਜੀ ਸੁਣਵਾਈ ਦਾ ਮੌਕਾ ਸਾਥੀਓ ਸਰਕਾਰ ਨੇ ਦੇ ਦਿੱਤਾ ਆ। ਜਿਹੜੀ ਚੀਜ਼ ਦਾ ਸਾਨੂੰ ਡਰ ਸੀਗਾ, ਡਿਪਾਰਟਮੈਂਟ ਨੇ ਕਰਤੀ ਆ। ਸਮਰੱਥ ਅਧਿਕਾਰੀ ਵੱਲੋਂ ਮਿਤੀ 5/1 ਨੂੰ 12 ਵਜੇ ਨਿੱਜੀ ਸੁਣਵਾਈ ਦਾ ਮੌਕਾ ਦਿੱਤਾ ਗਿਆ ਆ। ਹੁਣ ਇਹਦੇ 'ਚ ਕੀ ਹੋ ਸਕਦਾ ਆ, ਇਹਨਾਂ ਦੇ Speaking Order ਹੋ ਸਕਦਾ ਹੈ ਰਿਵਾਈਜ਼ ਹੋਣ, ਸਿਰਫ ਇਹਨਾਂ ਦੇ ਨਹੀਂ, ਹੋ ਸਕਦਾ ਸਾਰਿਆਂ ਦੇ, ETT, BEd, master cadre, lecturer, ਸਾਰਿਆਂ ਦੇ ਹੀ Speaking Order revise ਹੋ ਸਕਦੇ ਨੇ। ਇਹ ਪੋਸੀਬਿਲਿਟੀ ਸੀ, ਇਹ ਪਹਿਲੇ ਦੱਸਤੀ ਸੀ ਅਸੀਂ। ਇਹਦੇ ਸੰਬੰਧ 'ਚ ਅਸੀਂ ਡਿਪਾਰਟਮੈਂਟ ਨੂੰ ਵੀ ਮਿਲੇ ਸੀਗੇ, ਬਟ ਉਹਨਾਂ ਦੇ ਵੀ ਕੋਈ ਪਾਲਿਸੀ ਮੈਟਰ ਹੁੰਦੇ ਨੇ, ਉਹ ਜਿਹੜੇ ਸਾਨੂੰ ਖੁੱਲ੍ਹ ਕੇ ਨਹੀਂ ਦੱਸ ਸਕਦੇ। ਹੁਣ ਇਹਦੇ 'ਚ ਕਰਨਾ ਕੀ ਆ ਆਪਾਂ? ਪਹਿਲਾਂ ਤਾਂ ਆਪਾਂ ਦੇਖਦੇ ਹਾਂ ਨਿੱਜੀ ਸੁਣਵਾਈ 'ਤੇ ਹੁੰਦਾ ਕੀ ਆ। ਅਸੀਂ ਕੀ ਕਰ ਸਕਦੇ ਹਾਂ, ਜਿਨ੍ਹਾਂ ਨੇ ਤਾਂ 221% ਵਾਲਾ ਕੇਸ ਲਗਾ ਲਿਆ, ਜਿਹੜੇ ਕੈਡਰਸ ਨੇ ਜਿਵੇਂ ਲੈਕਚਰਾਰ ਅਤੇ ETT ਆ I think ਜਿਨ੍ਹਾਂ ਨੇ ਅਜੇ ਸ਼ੁਰੂ ਕੀਤਾ ਆ, ਉਹ ਤਾਂ ਪੂਰੀ ਕੋਸ਼ਿਸ਼ ਕਰਨਗੇ ਜੀ ਸਟੇਅ ਲੈਣ ਦੀ। ਜਿਹੜੇ ਕੇਡਰ ਜਿਹੜੇ ਨੇ ਬਾਕੀ ਅਦਰ ਕੇਡਰਸ ਨੇ, ਕਲਰਕਸ ਨੇ, ਉਹਨਾਂ ਨੂੰ ਵੀ ਸਾਡਾ ਇਹੋ ਸੁਜੈਸ਼ਨ ਆ ਕਿ ਇਹ ਕੇਸ ਲਾ ਕੇ ਇਹਦੇ ਬੇਸ 'ਤੇ ਸਟੇਅ ਲਈ ਜਾਵੇ, ਕਿਉਂਕਿ ਡਿਪਾਰਟਮੈਂਟ ਕੀ ਕਰ ਰਿਹਾ ਹੈ? ਡਿਪਾਰਟਮੈਂਟ ਤੁਹਾਡੀ ਫਿਫਥ ਦੀ ਬੇਸਿਕ ਪਲੱਸ DA 148% 'ਤੇ ਸੈਲਰੀ ਕਾਊਂਟ ਕਰ ਰਿਹਾ ਆ। ਜਦੋਂ ਤੁਸੀਂ ਇਹ ਕਾਊਂਟ ਕਰੋਗੇ ਤਾਂ ਉਹ ਓਬਵੀਅਸਲੀ ਘਟੂਗੀ, ਉਹਦੇ 'ਤੇ ਡਿਪਾਰਟਮੈਂਟ IRO ਨਹੀਂ ਦੇ ਰਿਹਾ। ਸੋ ਇਹ ਜਿਹੜੇ ਆ ਡਿਪਾਰਟਮੈਂਟ ਦੀ ਵੈਸੇ ਇਹਨੂੰ ਚਾਲ ਕਿਹਾ ਜਾ ਸਕਦਾ ਆ। ਇਹ ਸਭ ਬਾਅਦ ਦੀਆਂ ਗੱਲਾਂ ਨੇ। ਫਿਲਹਾਲ ਕੀ ਆ, ਫਿਲਹਾਲ ਤੁਹਾਡੇ ਏਕੇ ਦੀ ਜ਼ਰੂਰਤ ਆ, ਸਾਥ ਬਣਾਈ ਰੱਖੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਹੋਰ ਕੋਈ ਅਪਡੇਟ ਆਉਂਦੀ ਹੈ ਤਾਂ ਤੁਹਾਨੂੰ ਜ਼ਰੂਰ ਦੱਸਿਆ ਜਾਏਗਾ। ਧੰਨਵਾਦ ਸਾਥੀਓ।